ਜੀ Bhai Baldev Singh Vadala ਜੀ, ਲੰਬੇ ਸਮੇਂ ਤੁਸੀਂ ਸੰਘਰਸ਼ ਕੀਤਾ ਹੈ, ਅੰਮ੍ਰਿਤਸਰ ਦੇ ਵਿੱਚ ਜੋ ਧਰਨਾ ਲਗਾਇਆ ਹੈ, ਜਿਸ ਤੋਂ ਬਾਅਦ ਜੋ ਤਿੰਨ ਸੌ ਅਠਾਈ ਪਾਵਨ ਸਰੂਪ ਸੀ ਉਹਨਾਂ ਦੇ ਬਾਬਤ ਐਸ ਜੀ ਪੀ ਸੀ ਤੇ ਐਫ ਆਈ ਆਰ ਵੀ ਦਰਜ ਹੋ ਗਈ, ਪਰ ਹੁਣ ਐਸ ਜੀ ਪੀ ਸੀ ਦਾ ਕਹਿਣਾ ਆ ਕਿ ਉਹ ਇਸ ਐਫ ਆਈ ਆਰ ਨੂੰ ਨਹੀਂ ਮੰਨਦੇ। ਅੰਤਰਿਮ ਕਮੇਟੀ ਦੀ ਇੱਕ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਐਸ ਜੀ ਪੀ ਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਇਹ ਕਿਹਾ ਗਿਆ ਹੈ ਕਿ ਇਸ ਨੂੰ ਸਿੱਧੇ ਸਿੱਧੇ ਸਿਆਸੀ ਦਖਲਅੰਦਾਜ਼ੀ ਉਹਨਾਂ ਨੇ ਕਰਾਰ ਦਿੱਤਾ ਹੈ। ਕੀ ਕਹਿਣਾ ਚਾਹੋਗੇ ਇਸ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਸੌ ਅਠਾਈ ਪਾਵਨ ਸਰੂਪ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚੋਂ ਚੋਰੀ ਹੋਏ ਆ ਔਰ ਉਸ ਚੋਰੀ ਦੀ ਰਿਪੋਰਟ ਜਿਹੜੀ ਹੈ ਗਿਆਨੀ ਹਰਪ੍ਰੀਤ ਸਿੰਘ ਸਕੱਤਰੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਈਸ਼ਰ ਸਿੰਘ ਐਡਵੋਕੇਟ ਕਮਿਸ਼ਨ ਰਾਹੀਂ ਕਰਵਾਈ ਗਈ, ਜਿਸ ਨੂੰ ਗੋਬਿੰਦ ਸਿੰਘ ਲੌਂਗੋਵਾਲ ਪ੍ਰਧਾਨ ਸ਼੍ਰੋਮਣੀ ਕਮੇਟੀ ਖੁਦ ਜਨਤਕ ਕਰਦੇ ਨੇ, ਮੰਨਦੇ ਨੇ ਔਰ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਗੱਲ ਉਹ ਆਪ ਕਰਦੇ ਨੇ ਕਿ ਉਹਨਾਂ ਤੇ ਐਫ ਆਈ ਆਰ ਦਰਜ ਹੋਣਗੀਆਂ, ਫੌਜਦਾਰੀ ਮੁਕੱਦਮੇ ਦਰਜ ਹੋਣਗੇ।
ਜੀ ਜੀ ਜੀ
ਉਹ ਮੁਕੱਦਮੇ ਦਰਜ ਨਾ ਕਰਵਾ ਕੇ ਜਦੋਂ ਇਹਨਾਂ ਨੇ ਉਸ ਕੇਸ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ, ਸਿੱਖ ਸੰਗਤਾਂ ਨੇ ਉਹਨਾਂ ਦੇ ਖਿਲਾਫ ਮੋਰਚੇ ਲਾਏ, ਜਿਨ੍ਹਾਂ ਮੋਰਚਿਆਂ ਨੂੰ ਇਹਨਾਂ ਨੇ ਮਸੰਦ ਪੁਣੇ ਦੇ ਅੰਦਰ ਆ ਕੇ ਉਹਨਾਂ ਦੀ ਕੁੱਟਮਾਰ ਕਰਕੇ ਤਾਰਪੀੜ ਕੀਤਾ, ਜਿਹਦੀ ਮੁੜ ਤਰਜਮਾਨੀ ਪੰਥਕ ਹੋਕੇ ਦੇ ਰੂਪ ਵਿੱਚ ਲਗਾਤਾਰ ਪੰਜ ਸਾਲ ਸਾਡੇ ਵੱਲੋਂ ਕੀਤੀ ਗਈ ਆ, ਸਿੱਖ ਸਦਭਾਵਨਾ ਦਲ ਵੱਲੋਂ, ਜਿਸ ਨੂੰ ਸਫਲ ਬਣਾਉਣ ਲਈ ਡੱਲੇਵਾਲ ਸਿੰਘ ਜੀ ਕਿਸਾਨ ਆਗੂ ਜਿਹੜੇ ਨੇ, ਕਿਸਾਨ ਸੰਯੁਕਤ ਮੋਰਚਾ ਗੈਰ ਰਾਜਨੀਤਿਕ, ਬਾਬਾ ਸੇਵਾ ਸਿੰਘ ਜੀ, ਬਾਬਾ ਸਰਬਜੋਤ ਸਿੰਘ ਬੇਦੀ, ਇਮਾਨ ਸਿੰਘ ਮਾਨ ਤੇ ਹੋਰ ਜਥੇਬੰਦੀਆਂ ਨੇ ਸਹਿਯੋਗ ਕੀਤਾ।
ਜੀ ਜੀ ਜੀ
ਇੱਥੋਂ ਤੱਕ ਕਿ high court supreme high court ਦੇ ਆਰਡਰ ਨੇ ਕਿ ਡੀ ਜੀ ਪੀ ਪੰਜਾਬ ਇਹਦੇ ਤੇ ਕਾਰਵਾਈ ਕਰੇ ਤੇ ਧਾਮੀ ਸਾਹਿਬ ਤੇ ਇਹਨਾਂ ਦੀ ਅੰਤਰਿਮ ਕਮੇਟੀ ਇਹ ਤਾਂ ਇਹ ਕਹਿਣ ਕਿ ਅਸੀਂ ਹਾਈ ਕੋਰਟ ਨੂੰ ਨਹੀਂ ਮੰਨਦੇ, ਇਹ ਕਹਿਣ ਕਿ ਅਸੀਂ ਇੱਥੋਂ ਦੇ ਕਾਨੂੰਨ ਨੂੰ ਮੰਨਦੇ ਹੀ ਨਹੀਂ।
ਜੀ ਜੀ
ਕਿਉਂ? ਉਹ ਹਾਈ ਕੋਰਟ ਦੇ ਆਦੇਸ਼ ਹੋਏ ਨੇ ਤੇ ਲੋਕਾਂ ਦੀ ਪੰਥ ਦੀ ਮੰਗ ਹੋਈ ਹੈ, ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਕਾਨੂੰਨਨ ਤੌਰ ਤੇ ਦਰਜ ਕੀਤੀ ਗਈ ਹੈ। ਇਹ ਤੁਹਾਡੇ ਕਿਸੇ ਗੜਗੱਜ ਨੇ ਨਹੀਂ ਕੀਤੀ ਜਾਂ ਕਿਸੇ ਹਰਪ੍ਰੀਤ ਸਿੰਘ ਨੇ ਨਹੀਂ ਕੀਤੀ ਵੀ ਗੜਗੱਜ ਆ ਕੇ ਕੈਂਸਲ ਕਰ ਦੂਗਾ ਤੇ ਗੜਗੱਜ ਦੀਆਂ ਕੀਤੀਆਂ ਤੁਸੀਂ ਅਗਲਿਆਂ ਤੋਂ ਕੈਂਸਲ ਕਰਾ ਲੋਗੇ।
ਜੀ ਜੀ
ਇਹ ਤੁਹਾਡਾ ਡਰਾਮਾ ਸਿਰਫ ਅਕਾਲ ਤਖਤ ਸਾਹਿਬ ਤੇ ਚੱਲ ਸਕਦਾ ਆ, ਇਹ ਹਾਈ ਕੋਰਟ ਵਿੱਚ ਨਹੀਂ ਚੱਲਣਾ। ਤੇ ਇਹ ਵੀ ਕਹਿ ਦਿਆਂ ਕਿ ਤੁਸੀਂ ਤਾਂ ਸੌਦੇ ਸਾਧ ਨੂੰ ਮਾਫੀ ਦੇ ਕੇ ਕਹਿ ਦਿੱਤਾ ਸੀਗਾ ਇਹ ਬੰਦਾ ਨਾ ਬਲਾਤਕਾਰੀ ਹੈ ਤੇ ਨਾ ਕਾਤਲ ਹੈ, ਤੇ ਤੁਸੀਂ ਅਕਾਲ ਤਖਤ ਸਾਹਿਬ ਤੋਂ ਇਹ ਅਨਾਉਂਸ ਕਰਨ ਦੇ ਤੁਹਾਡੇ ਬਾਵਜੂਦ ਹਾਈ ਕੋਰਟ ਨੇ ਉਹਨੂੰ ਫੜ ਕੇ ਅੰਦਰ ਦੇ ਦਿੱਤਾ ਆ।
ਜੀ ਜੀ ਜੀ
ਤੇ ਹੁਣ ਤੁਸੀਂ ਕਹੋਗੇ ਕਿ ਅਸੀਂ ਅਕਾਲ ਤਖਤ ਤੇ ਉਹਨੂੰ ਬਲਾਤਕਾਰੀ ਨਹੀਂ ਮੰਨਦੇ, ਤੇ ਨਾ ਮੰਨੋ ਤੁਸੀਂ, ਤੁਸੀਂ ਇਹਨਾਂ ਨੂੰ ਵੀ ਨਹੀਂ ਮੰਨਣਾ।
ਜੀ
ਹੁਣ ਚੋਰਾਂ ਵਰੀ ਤੁਸੀਂ ਹਾਈ ਕੋਰਟ, ਸੁਪਰੀਮ ਕੋਰਟ ਜਾਂ ਕਾਨੂੰਨ ਸੰਵਿਧਾਨ ਕਾਨੂੰਨ ਮੁਤਾਬਕ ਐਫ ਆਈ ਆਰ ਦਰਜ ਹੋਈ ਆ ਤੇ ਇਹਨਾਂ ਨੂੰ ਕਹੋ ਵੀ ਜਾ ਕੇ ਹਾਈ ਕੋਰਟ 'ਚ ਜਾ ਕੇ ਦੱਸਣ ਉਹ ਚੋਰ ਕਿੰਨੇ ਫੜਨੇ ਸੀ, ਉਹ ਸਰੂਪ ਚੋਰੀ ਕਿਉਂ ਕਰਾਏ, ਕਿਹਨੂੰ ਦਿੱਤੇ, ਕਿਉਂ ਦਿੱਤੇ, ਕਿੱਥੇ ਭੇਜੇ, ਉਹ ਜਾਣਨਾ ਚਾਹੁੰਦਾ ਹੈ ਅੱਜ ਪੰਥ ਤੇ ਸਾਰਾ ਸੰਸਾਰ।
ਜੀ ਜੀ
ਜਾਗਤ ਜੋਤ ਐਕਟ ਜਿਹੜਾ ਦੋ ਹਜ਼ਾਰ ਅੱਠ ਵਿੱਚ ਪਾਸ ਹੁੰਦਾ ਆ, ਅਸੀਂ ਜਾਗਤ ਜੋਤ ਐਕਟ ਦੇ ਅਨੁਸਾਰ ਗੱਲ ਕਰਦੇ ਹਾਂ, ਅਸੀਂ ਹਾਈ ਕੋਰਟ ਦੀ ਸਟੇਟਮੈਂਟ ਅਨੁਸਾਰ ਗੱਲ ਕਰਦੇ ਹਾਂ, ਅਸੀਂ ਇਹਨਾਂ ਵੱਲੋਂ ਜਨਤਕ ਕੀਤੀ ਪੜਤਾਲੀਆ ਰਿਪੋਰਟ ਅਨੁਸਾਰ ਗੱਲ ਕਰਦੇ ਹਾਂ।
ਜੀ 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 ਜੀ
ਔਰ ਰਹੀ ਗੱਲ ਇਹਨਾਂ ਦੀ, ਇਹ ਧਾਮੀ ਐਂਡ ਕੰਪਨੀ ਜਿਹੜੀ ਅੰਤਰਿਮ ਕਮੇਟੀ, ਇਹ ਠੱਗਾਂ ਦਾ ਟੋਲਾ ਜਿਹੜਾ ਉੱਥੇ ਬੈਠਾ ਹੋਇਆ ਆ, ਇਹਨਾਂ ਨੂੰ ਪੁੱਛੋ ਕਿ ਪੰਦਰਾਂ ਸਾਲ ਹੋ ਗਏ ਤੁਹਾਡੀ ਜਿਹੜੀ ਉਹ ਚੋਣ ਹੋਈ ਆ, ਤੁਸੀਂ ਕਿਹਦੇ ਕਹਿਣ ਤੇ ਬੈਠੇ ਹੋ?
ਜੀ ਜੀ
ਕਿਹੜੀ ਤੁਹਾਡੇ ਮਗਰ ਤਾਕਤ ਹੈ ਜਿਹੜੀ ਧੱਕੇ ਨਾਲ ਤੁਹਾਨੂੰ ਤਾਨਾਸ਼ਾਹੀ ਨਾਲ ਕਬਜ਼ ਕਰਕੇ ਬੈਠੀ ਹੋਈ ਆ?
ਜੀ ਬਿਲਕੁਲ।
ਨਾ ਤੁਹਾਡੀ ਇਲੈਕਸ਼ਨ ਹੋਈ, ਨਾ ਤੁਹਾਡੀ ਕਿਸੇ ਸਿਲੈਕਸ਼ਨ ਹੋਈ, ਤੁਸੀਂ ਤਾਨਾਸ਼ਾਹੀ ਰਵੱਈਏ 'ਚ ਇੱਥੇ ਕਬਜ਼ਾ ਕਰਕੇ ਬੈਠੇ ਹੋਏ ਹੋ ਤੇ ਅੱਜ ਤੁਸੀਂ ਆ ਕੇ ਕਹਿੰਦੇ ਹੋ ਅਸੀਂ ਐਫ ਆਈ ਆਰ ਨਹੀਂ ਮੰਨਦੇ।
ਜੀ
ਇਹ ਤੇ ਹੁਣ ਪ੍ਰਸ਼ਾਸਨ ਨੇ ਵੇਖਣਾ ਆ ਤੇ ਸਰਕਾਰ ਨੇ ਵੇਖਣਾ ਆ।
ਜੀ
ਇਹ ਜਿਹੜੇ ਉਹਨੂੰ ਚੈਲੰਜ ਕਰ ਰਹੇ ਨੇ ਧਾਮੀ ਤੇ ਇਹ ਮੁਕੱਦਮਾ ਦਰਜ ਕਰਨਾ ਚਾਹੀਦਾ ਸਰਕਾਰ ਨੂੰ ਇਸੇ ਸਟੇਟਮੈਂਟ ਨੂੰ ਲੈ ਕੇ ਵੀ ਇੱਕ ਮੁਕੱਦਮਾ ਹੋਰ ਦਰਜ ਕਰੇ ਵੀ ਪਹਿਲਾਂ ਚੋਰਾਂ ਨੂੰ ਬਚਾ ਰਹੇ ਨੇ, ਚੋਰੀ ਕਰਵਾਏ ਨੇ ਇਹਨਾਂ ਨੇ, ਤੇ ਹੁਣ ਐਫ ਆਈ ਆਰ ਨੂੰ ਚੈਲੰਜ ਕਰਕੇ ਕਹਿ ਰਹੇ ਅਸੀਂ ਮੰਨਦੇ ਨਹੀਂ ਕਾਨੂੰਨ ਨੂੰ।
ਜੀ ਜੀ
ਇਹਨਾਂ ਤੇ ਤੇ ਯੂ ਪੀ ਏ ਲੱਗਣੀ ਚਾਹੀਦੀ ਹੁਣ ਫਿਰ।
ਜੀ ਜੀ ਬਿਲਕੁਲ ਭਾਈ ਸਾਹਿਬ, ਮੈਂ ਮੈਂ ਇੱਥੇ ਇੱਕ ਸਵਾਲ ਪੁੱਛਣਾ ਚਾਹੁੰਦੀ ਹਾਂ ਹੋਰ ਤੁਹਾਡੇ ਕੋਲੋਂ ਕਿ ਹਰ ਵਾਰ ਜਦੋਂ ਵੀ ਕੁਛ ਗਲਤੀ ਹੁੰਦੀ ਹੈ, ਜੇਕਰ ਐਸ ਜੀ ਪੀ ਸੀ ਦੇ ਕਿਸੇ ਮੁਲਾਜ਼ਮ ਵੱਲੋਂ ਹੁੰਦੀ ਹੈ ਜਾਂ ਫਿਰ ਜੇ ਅਸੀਂ ਦੇਖੀਏ ਧਾਰਮਿਕ ਸਥਾਨਾਂ 'ਤੇ ਹੁੰਦੀ ਹੈ, ਤਾਂ ਉਹਨੂੰ ਸਿਆਸੀ ਰੰਗ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਆ।
ਜੀ।
ਹੁਣ ਵੀ ਜਿਸ ਤਰ੍ਹਾਂ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਸਿਆਸੀ ਦਖਲਅੰਦਾਜ਼ੀ ਕਰਾਰ ਦੇ ਦਿੱਤਾ ਜੋ ਤੁਸੀਂ ਮੋਰਚਾ ਲਗਾਇਆ ਹੋਇਆ ਸੀ ਜਾਂ ਫਿਰ ਐਫ I R.
ਸਿਆਸੀ ਦਖਲ ਨਾ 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 ਸਖਲ ਸਿਆਸੀ ਦਖਲ ਤਾਂ ਇਹ ਦੇ ਰਹੇ ਨੇ ਕਿ ਸੁਖਬੀਰ ਬਾਦਲ ਦੀ ਸਿਆਸੀ ਪਾਰਟੀ ਆ ਤੇ ਸਿਆਸੀ ਸਿਆਸੀ ਪਾਰਟੀ ਨੂੰ ਤੁਸੀਂ ਉਹਦਾ ਪ੍ਰਧਾਨ ਤੇਜਾ ਸਿੰਘ ਸਮੁੰਦਰੀ ਹਾਲ 'ਚ ਚੁਣ ਕੇ ਤੇ ਗੁਰੂ ਦੇ ਲੰਗਰ, ਗੁਰੂ ਕੀਆਂ ਗੋਲਕਾਂ, ਗੁਰੂ ਕੀਆਂ ਇਮਾਰਤਾਂ ਨੂੰ ਕਿਵੇਂ ਵਰਤ ਸਕਦੇ ਹੋ ਤੁਸੀਂ ਸਿਆਸੀ?
ਜੀ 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 ਬਿਲਕੁਲ, ਮੈਂ ਆਪਣੇ ਸਵਾਲ ਤੇ ਆ ਰਹੀ ਹਾਂ, ਮਾਫ਼ ਕਰਨਾ। ਜੀ ਜੀ ਬਿਲਕੁਲ ਭਾਈ ਸਾਹਿਬ। ਜੀ ਅਸੀਂ ਅਕਸਰ ਦੇਖਦੇ ਹਾਂ ਕਿ ਹਾਲ ਹੀ ਦੇ ਵਿੱਚ ਹਜੇ ਬੀਤੀ ਕੱਲ੍ਹ ਵੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਹਾਲਾਂਕਿ ਬਲਾਕ ਸੰਮਤੀ ਦੀਆਂ ਜੋ ਚੋਣਾਂ ਆ ਰਹੀਆਂ ਉਹਨਾਂ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਗੱਲ ਕੀਤੀ ਜਾ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਦੀ ਗੱਲ ਕੀਤੀ ਜਾ ਰਹੀ ਹੈ।
ਜੀ
ਜੇਕਰ ਅਸੀਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਫਰਮਾਨ ਆਏ ਸੀ, ਸੁਖਬੀਰ ਸਿੰਘ ਬਾਦਲ ਨੂੰ ਤਾਂ ਪ੍ਰਧਾਨਗੀ ਤੋਂ ਹਟਾਉਣ ਦੀ ਗੱਲ ਕੀਤੀ ਸੀ, ਫਿਰ ਆਪ ਹੀ ਪ੍ਰਧਾਨ ਲੱਗ ਗਏ, ਤੇ ਹੁਣ ਉਸੇ ਪਾਰਟੀ ਦੇ ਵਿੱਚ ਜੇਕਰ ਉਹ ਸਾਰੇ ਬੰਦੇ ਆ ਗਏ ਆ ਜਿਨ੍ਹਾਂ ਨੇ ਐਡੇ ਵੱਡੇ ਗੁਨਾਹ ਕੀਤੇ ਆ, ਤੇ ਇਹਨਾਂ ਨੂੰ ਸਜ਼ਾ ਕੌਣ ਦਊਗਾ ਫਿਰ?
ਹਾਂ, ਹੁਣ ਇੱਥੇ ਗੱਲ ਹੈ ਕਿ ਜਿਹੜਾ ਇਹ ਖੁਦ ਧਾਮੀ ਐਂਡ ਕੰਪਨੀ ਇੱਕ ਅਕਾਲੀ ਦਲ ਬਾਦਲ ਦੇ ਸਪੋਕਸਮੈਨੀਏ ਬਣੇ ਹੋਏ ਨੇ, ਨਾ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ।
ਜੀ।
ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨਗੀ ਨੂੰ ਮੋਹਰਾ ਬਣਾ ਕੇ ਇਹ ਲੋਕ ਗੰਦੀ ਰਾਜਨੀਤੀ ਜਿਹੜੀ ਆ ਉਹ ਗੁਰੂ ਘਰ 'ਚ ਕਰ ਰਹੇ ਆ। ਇਹਨਾਂ ਨੇ ਗੋਲਕਾਂ ਖਾਧੀਆਂ, ਇਹਨਾਂ ਨੇ ਜ਼ਮੀਨਾਂ ਵੇਚੀਆਂ, ਇਹਨਾਂ ਨੇ ਵਿਰਾਸਤਾਂ ਤੋੜੀਆਂ, ਇਹਨਾਂ ਨੇ ਗੁਰੂ ਸਾਹਿਬ ਨੂੰ ਇਤਿਹਾਸ ਵਿੱਚ ਲੁਟੇਰੇ ਤੇ ਡਾਕੂ ਕਈ ਕੁਛ ਦੱਸ ਦਿੱਤਾ ਆ। ਇਹ ਗੰਦੀ ਸਿਆਸਤ ਤਾਂ ਇਹ ਲੋਕ ਕਰ ਰਹੇ ਆ।
ਜੀ।
ਕੋਈ ਸਰਕਾਰ ਨੇ ਸਿਆਸਤ ਨਹੀਂ ਕੀਤੀ, ਨਾ ਅਸੀਂ ਕੀਤੀ ਹੈ, ਨਾ ਕਿਸੇ ਨੇ ਕਰਨੀ ਹੈ।
ਜੀ
ਗੁਰੂ ਘਰ ਦੇ ਵਿੱਚ ਵੋਟ ਤੇ ਨੋਟ ਦੀ ਰਾਜਨੀਤੀ ਜੇ ਕਿਸੇ ਨੇ ਅੱਜ ਤੱਕ ਕੀਤੀ ਹੈ ਤੇ ਉਹ ਗੜਗੱਜ, ਧਾਮੀ ਤੇ ਬਾਦਲ ਐਂਡ ਕੰਪਨੀ ਕਰ ਰਹੀ ਹੈ।
ਜੀ ਬਿਲਕੁਲ ਬਿਲਕੁਲ ਭਾਈ ਸਾਹਿਬ, ਅਸੀਂ ਜਿਸ ਤਰ੍ਹਾਂ ਦੇਖਦੇ ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਇਹ ਮੋਰਚਾ ਲਗਾਇਆ, ਉਧਰ ਭਾਈ ਗੁਰਜੀਤ ਸਿੰਘ ਖਾਲਸਾ ਸਮਾਣੇ ਦੇ ਵਿੱਚ ਮੋਰਚਾ ਲਗਾ ਰਹੇ ਆ।
ਜੀ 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 ਹੂੰ
ਹਾਲਾਂਕਿ ਇਹਨਾਂ ਨੇ ਸਿਲੈਕਟ ਕਮੇਟੀ, ਪੰਜਾਬ ਸਰਕਾਰ ਨੂੰ ਅਸੀਂ ਕਹਿੰਦੇ ਕਿ ਕੰਮ ਨਹੀਂ ਕਰਦੀ, ਕਮੇਟੀ ਬਣਾ ਦਿੱਤੀ, ਉਹ ਕੰਮ ਕਰ ਰਹੀ ਹੈ ਨਹੀਂ ਕਰ ਰਹੀ ਇਹਦਾ ਵੀ ਅਜੇ ਕੁਛ ਨਹੀਂ ਪਤਾ। ਬੜੀਆਂ ਆਸਾਂ ਸੀਗੀਆਂ ਕਿ ਜਿਹੜੀ ਵਿਧਾਨ ਸਭਾ ਅਨੰਦਪੁਰ ਸਾਹਿਬ ਦੇ ਵਿੱਚ ਇਹਨਾਂ ਵੱਲੋਂ ਇੱਕ ਸੈਸ਼ਨ ਬੁਲਾਇਆ ਗਿਆ ਸੀ, ਉਸ ਦੇ ਵਿੱਚ ਕੁਛ ਹੋਊਗਾ, ਉਸ 'ਚ ਕੁਛ ਨਹੀਂ ਹੋਇਆ। ਪਰ ਇੱਥੇ ਜੋ ਇੱਕ ਵੱਡੀ ਗੱਲ ਸਾਹਮਣੇ ਆਈ ਹੈ, ਸਭ ਨੂੰ ਸੰਤੁਸ਼ਟੀ ਵੀ ਹੋਈ ਹੈ ਕਿ F I R at least Punjab ਸਰਕਾਰ ਵੱਲੋਂ ਦਰਜ ਕੀਤੀ ਗਈ ਹੈ। ਜੇ ਪੰਜਾਬ ਸਰਕਾਰ ਜਦੋਂ ਕੰਮ ਕਰਨ ਦੀ ਕੋਸ਼ਿਸ਼ ਵੀ ਕਰਦੀ ਹੈ ਤੇ ਉਦੋਂ ਫਿਰ ਅਸੀਂ ਇਸ ਤਰ੍ਹਾਂ ਕਹਿੰਦੇ ਹਾਂ, ਫਿਰ ਧਾਰਮਿਕ ਮਾਮਲਿਆਂ ਦੇ ਵਿੱਚ ਜੇਕਰ ਪੰਜਾਬ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ ਜਿਹੜਾ ਗੁਨਾਹ ਕਰਦਾ ਉਹਦੇ ਤੇ ਐਫ ਆਈ ਆਰ ਨਹੀਂ ਹੋਊਗੀ ਤਾਂ ਫਿਰ ਕੌਣ ਉਹਨਾਂ ਨੂੰ ਸਜ਼ਾਵਾਂ ਦਊਗਾ? ਕਿਉਂਕਿ ਜੋ ਸਜ਼ਾਵਾਂ ਦੇ ਰਹੇ ਆ, ਜੋ ਗੁਨਾਹ ਕਰ ਰਹੇ ਆ, ਉਹਨਾਂ ਨੂੰ ਸਜ਼ਾਵਾਂ ਦੇਣ ਵਾਲੇ ਉਹਨਾਂ ਦਾ ਸਾਥ ਦੇ ਰਹੇ ਆ।
ਜੀ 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 ਹੁਣ ਇਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪ੍ਰਧਾਨਗੀ ਸਭ ਕਾਹੇ ਤੇ ਜਿਹੜਾ ਜੋੜਾ ਬਾਦਲ ਪਰਿਵਾਰ ਦਾ ਹੈ ਤੇ ਧਾਮੀ ਉਹਨਾਂ ਦੇ ਇੱਕ ਸੀਰੀ ਬਣ ਕੇ ਕੰਮ ਕਰ ਰਹੇ ਆ, ਉਹ ਵਿੱਚ ਹੀ ਉਹਨਾਂ ਨੇ ਉਹ ਗੜਗੱਜ ਨੂੰ ਲਾਇਆ ਹੋਇਆ ਵਾ। ਕੋਈ ਵੀ ਗੱਲ ਸਰਕਾਰ ਕਰੇ ਜਾਂ ਲੋਕ ਕਰਨ ਤਾਂ ਇਹ ਉਹਨੂੰ ਅਕਸਰ ਇਹ ਗੱਲ ਕਰਕੇ ਹਮੇਸ਼ਾ ਗੁੰਮਰਾਹ ਕਰਦੇ ਆਏ ਆ, ਪਰ ਹੁਣ ਨਾ ਸਰਕਾਰ ਨੇ ਗੁੰਮਰਾਹ ਹੋਣਾ ਹੈ, ਨਾ ਪੰਜਾਬ ਨੇ ਗੁੰਮਰਾਹ ਹੋਣਾ ਹੈ ਤੇ ਨਾ ਮੀਡੀਆ ਨੇ ਤੇ ਨਾ ਲੋਕਾਂ ਨੇ ਗੁੰਮਰਾਹ ਹੋਣਾ ਹੈ।
ਜੀ
ਹੁਣ ਲੋਕ ਜਾਗਰੂਕ ਹੋ ਚੁੱਕੇ ਨੇ। ਹੁਣ ਉਹ ਵੀ ਦਿਨ ਦੂਰ ਨਹੀਂ ਜਿੱਦਣ ਇਹਨਾਂ ਨੂੰ ਗਲੋਂ ਫੜ ਫੜ ਕੇ ਦਰਬਾਰ ਸਾਹਿਬ ਚੋਂ ਬਾਹਰ ਸੁੱਟਣਗੇ।